ਇਹ ਵਿਹਲਾ ਨਹੀਂ ਹੁੰਦਾ ਪੁੱਤ, ਇਹ ਨਹੀਂ ਵਿਹਲਾ ਹੁੰਦਾ। ਜਿਵੇਂ ਝੋਨਾ ਤੇਰਾ
ਝੋਨਾ ਇੱਡਾ ਖੜਾ।
ਆ ਨਿੱਕਾ ਜਿਹਾ ਫੈਨ ਆਇਆ ਆਪਣਾ।
ਜੇ ਤੁਸੀਂ ਧੱਕੇ ਖਾ ਕੇ ਕੋਈ ਬੰਦਾ ਲਿਖਾਰੀ ਬਣਦਾ।
ਪਾਪਾ ਆਏ ਚੱਲਦੇ ਆ, ਠੀਕ ਹੈ ਠੀਕ ਹੈ ਬਾਈ ਜੀ। ਹੈਲੋ ਗਾਇਸ, I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ ਹੁਣ ਆਪਾਂ ਚੱਲੇ ਆਂ ਕਿਸਾਨ ਮੇਲਾ ਮਲੋਟ।
ਲਓ ਵੀ ਹੁਣ ਆਪਾਂ ਪਹੁੰਚ ਗਏ ਮਲੋਟ ਤੇ ਮਲੋਟ ਦੇ ਕਿਸਾਨੀ ਮੇਲੇ 'ਚ ਆਪਾਂ ਐਂਟਰ ਹੋਣ ਲੱਗੇ ਆਂ। ਤਾਂ ਲਈ ਆ ਨਾ ਕਰਮਨ।
ਹਾਂ, ਆਪਣੀ ਲਾ ਕੇ ਕਢਾ ਦੋ।
ਲਓ ਵੀ ਅਸੀਂ ਇਸ ਵਾਰੀ ਫੇਰ ਪਹੁੰਚੇ ਆਂ ਕਿਸਾਨੀ ਮੇਲੇ ਤੇ। ਹੂੰ ਸਤਿ ਸ਼੍ਰੀ ਅਕਾਲ ਜੀ।
ਆਏ ਵੀ ਇੱਥੇ ਹੀ ਸਾਰੇ ਪਰਿਵਾਰ ਆਪਣਾ।
ਠੀਕ ਹੈ।
ਆ ਗਏ,
ਸਾਹ ਆ ਗਿਆ ਇੱਥੇ ਆ ਕੇ।
ਹਾਂਜੀ, ਹੋਰ ਪੁੱਤ?
ਵਧੀਆ ਵਧੀਆ ਤਾਇਆ ਜੀ।
ਕਾਇਮ ਆ ਸਿੱਧਾ?
ਹਾਂਜੀ ਹਾਂਜੀ ਵਧੀਆ।
ਠੀਕ ਆ। ਅਸੀਂ ਤਾਂ ਸਾਨੂੰ ਤਾਂ ਮਸਾਂ ਥਿਆਏ ਆ ਤੁਸੀਂ। ਹਾਂ, ਸਹੀ ਗੱਲ ਆ ਪੁੱਤ।
ਲੈ ਕੇ ਪਾਪਾ ਸਾਨੂੰ ਆਉਂਦੇ ਨਹੀਂ ਅੱਗੇ ਤਾਇਆ ਜੀ, ਅਸੀਂ ਕੀ ਕਰੀਏ?
ਇਹ ਨਹੀਂ ਨਹੀਂ ਇਹ ਵਿਹਲਾ ਨਹੀਂ ਹੁੰਦਾ ਪੁੱਤ, ਇਹ ਨਹੀਂ ਵਿਹਲਾ ਹੁੰਦਾ। ਇਹਦਾ ਹੋਰ ਕੰਮਾਂ ਨੂੰ ਆ ਦਿੰਦਾ ਵੀ ਉਧਰ ਜਾ ਵੜ ਕੇ ਉਧਰ ਜਾ।
ਇਹ ਵਧਾਈ ਜਾਂਦਾ।
ਹੋਰ ਪੁੱਤ, ਠੀਕ ਆ ਸਾਰੇ?
ਕਾਰ 'ਚ ਬੈਠੇ ਨਾ ਯਾਦ ਕਰਦੇ ਹੁੰਦੇ ਸੀਗੇ, ਉਹ ਵੀ ਆਏ ਹੋਣੇ।
ਅੱਛਾ। ਹਾਂ, ਠੀਕ ਠੀਕ ਆ। ਕਦੋਂ ਕੁ ਆਏ ਆ ਤੁਸੀਂ ਪੁੱਤ?
ਹੁਣੇ ਆਏ, ਦਸ ਮਿੰਟ ਹੋਏ ਤਾਂ ਜੀ।
ਅੱਛਾ, ਠੀਕ ਠੀਕ ਆ।
ਹਾਂਜੀ।
ਠੀਕ ਆ ਪੁੱਤ, ਚੰਗਾ ਪੁੱਤ। ਇਹ ਤਾਂ ਥੋੜੇ ਦਿਨ ਆਈ ਆਖੀ ਜਾਂਦਾ ਬਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇਸ ਵਾਰੀ ਬਹੁਤ ਜ਼ਿਆਦਾ ਗਰਮੀ ਹੈ। ਇੰਨਾ ਸੀ ਕਿਵੇਂ? ਪਿਛਲੀ ਵਾਰੀ ਦੋ ਤਰੀਕ ਦਾ ਸੀਗਾ। ਲੈ ਵੀ ਕਰਮਨ, ਤਿਆਰੀ ਕਰ ਲੈ ਟੈਂਟ ਥੱਲੋਂ ਦੀ ਲੰਘਣ ਦੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਹਾਂਜੀ ਹਾਂਜੀ ਵਧੀਆ।
ਹੋਰ ਬਾਈ ਕੀ ਹਾਲ ਹੈ? ਕੀ ਹਾਲ ਹੈ?
ਵਧੀਆ।
ਕਿਵੇਂ ਝੋਨਾ ਤੇਰਾ?
ਝੋਨਾ ਇੱਡਾ ਖੜਾ।
ਸਤਿ ਸ਼੍ਰੀ ਅਕਾਲ ਜੀ।
ਹੋਰ
ਤੁਸੀਂ ਕਹਿਣਾ ਸਾਡੀ ਵੀਡੀਓ ਬਣਾਉਂਦੇ ਰਿਹਾ ਕਰੋ, ਅਸੀਂ ਇੱਥੇ ਵੀ ਆ ਗਏ। ਫਿਰ ਮੈਂ ਕਿਹਾ ਪਿਛਲੀ ਵਾਰੀ ਪਿੱਛੇ ਪਿੱਛੇ ਭੱਜੇ ਸੀ, ਕਰਮਨ ਕਰਮਨ ਰੁਕ ਜਾ।
ਹੋਰ ਠੀਕ ਹੋ ਵੀਰੇ? ਕੀ ਹਾਲ ਹੈ? ਠੀਕ ਹੈ ਪਰਿਵਾਰ ਸਾਰਾ? ਹਾਂ ਹਾਂ ਵਧੀਆ ਜੀ। ਛੇ ਕੁ ਵਜੇ ਮਤਲਬ ਇੱਥੇ ਸਾਲ ਤੇ ਵੀ ਨਾਰਮਲ ਹੋ ਜਾਊਗਾ ਕੰਮ, ਸ਼ਹਿਰੀ ਬੰਦੇ ਆ ਜਾਂਦੇ ਉਦੋਂ ਮਤਲਬ। ਠੀਕ ਹੈ ਜੀ। ਮੈਂ ਕਿਹਾ ਚੱਲਦੇ ਆ ਫਿਰ, ਉਦੋਂ ਨਾਰਮਲ ਹੀ ਹੋ ਗਿਆ ਸੀ ਕਰਦੇ ਆ। ਹਾਂ ਹਾਂ। ਇਹ ਕੀ ਕਰਦਾ ਹੈ? ਇਹ ਸ਼ੋਰੇ ਵਾਲੇ ਪਾਣੀ ਕਰਕੇ ਹੁੰਦਾ ਜੀ। ਅੱਛਾ ਜੀ। ਇਹਦਾ ਹੱਲ ਕੋਈ ਇਹਦਾ ਵੀ ਨਹਿਰੀ ਪਾਣੀ ਲਾਓ, ਰੇ ਘੱਟ ਵਰਤੋ, ਵੈਰਾਈਟੀ ਚੇਂਜ ਕਰ ਲਓ।
ਆ ਨਿੱਕਾ ਜਿਹਾ ਫੈਨ ਆਇਆ ਆਪਣਾ।
ਠੀਕ ਹੈ ਜੀ।
ਇੱਕ ਦਿਨ ਚ ਮੁੰਡਾ ਬਦਲ ਗਿਆ, ਪਤਲਾ ਹੋ ਗਿਆ। ਤੁਸੀਂ ਆਏ ਸੀ, ਮੈਨੂੰ ਦੱਸਿਆ ਨਹੀਂ, ਅਸੀਂ ਆਖਿਆ ਉਸ ਤੋਂ ਪਹਿਲਾਂ ਤਾਂ ਪਾਇਆ ਹੋਇਆ।
ਹੁਣ ਹਵਾ ਆਈ ਜਾਂਦੀ ਹੈ ਨਾ।
ਬਾਹਰ ਠੰਡੀ ਹਵਾ ਆਉਂਦੀ ਹੈ।
ਨਹੀਂ ਬਸ ਫਿਰ, thank you.
ਬਾਹਰ ਠੰਡੀ ਹਵਾ ਆਈ ਜਾਂਦੀ ਹੈ ਨਾ।
ਇਹ ਕੌਣ ਲੱਗ ਰਿਹਾ ਤੈਨੂੰ?
ਇਹ ਬੇਬੀ ਦਾ ਡੈਡੀ।
ਮੇਰਾ ਆ ਜਾਓ ਆਪਾਂ ਨਹਿਰੀ ਵਾਸਤੇ ਟਰੈਕਟਰ ਲੈ ਲਿਆ।
ਅੱਛਾ, ਨਹਿਰੀ ਵੀ ਆਏ ਤੁਸੀਂ।
ਮੈਂ ਵੀ ਨਾ ਉਹਨਾਂ ਤੁਹਾਡਾ ਚੈਨਲ ਡੰਗਰ ਕਿਹੜਾ ਜਾਣਦੇ ਆ। ਹੁਣ ਤੁਸੀਂ ਪਾ ਰੱਖਿਆ ਸੀ, ਮੈਂ ਤੁਹਾਨੂੰ ਉੱਥੇ ਟੱਪ ਕੇ ਵੇਖ ਕੇ ਆਇਆ। ਆ ਗਏ ਲੋਕ ਪਤਾ ਹੈ ਆ ਗਏ।
ਦਾਦਾ ਕਵਾਂਗੇ ਹੁਣ ਚਾਚਾ ਕਵਾਂਗੇ ਕੀ ਕਹਾਂ?
ਜੋ ਮਰਜ਼ੀ ਕਹਿ ਲੈ, ਬਸ ਕੋਈ ਨਹੀਂ, ਆਪਦੇ
ਚਾਚਾ ਨਹੀਂ ਕਹਿਣਾ, ਚਾਚਾ ਦਾ ਬਾਪੂ
ਪੋਰਸ ਬਾਰੇ ਆਪਾਂ ਸਾਰਿਆਂ ਨੇ ਸੁਣਿਆ ਪਤਾ ਵੀ ਪੋਰਸ, ਪੋਰਸ ਦੇ ਪਿੱਛੇ ਖੜਨ ਵਾਲੀ ਪਾਵਰ ਕੀ ਸੀ, ਉਹ ਬਹੁਤ ਘੱਟ ਲੋਕਾਂ ਦੇ ਵਿੱਚ ਆ। ਪੋਰਸ ਦੇ ਨਾਲ
ਨਹਿਰੀ ਕਰ ਲੈ ਜੇਦ, ਜੇ ਕਰ ਲੈ, ਲੈ ਲੈ।
ਨਹਿਰੀ ਨੂੰ ਬਸ ਇੱਕ ਲੈ ਕੇ ਦੇਣਾ, ਟਾਇਰ ਹੀ ਲੈ ਕੇ ਦੇਣਾ ਨਹਿਰੀ ਨੂੰ।
ਸਾਡੀਆਂ ਧੀਆਂ ਉੱਥ ਹੋ ਜਾਂਦੀਆਂ, ਉਹਨਾਂ ਨੂੰ ਐਂ ਲੱਗਦਾ ਉੱਥੇ ਲੋਕ ਵਾਰ-ਵਾਰ ਸੁਣਨ ਨੂੰ ਆਉਂਦੇ ਆ। ਤਾਂ ਮੈਨੂੰ ਐਂ ਲੱਗਦਾ ਹੁੰਦਾ ਇਹਦੇ ਲਈ ਟਾਈਮ ਲੱਗ ਜਾਂਦਾ।
ਖੇਤੀਬਾੜੀ ਵਾਲੇ
ਜੇ ਤੁਸੀਂ ਧੱਕੇ ਖਾ ਕੇ ਕੋਈ ਬੰਦਾ ਲਿਖਾਰੀ ਬਣਦਾ।
ਪਾਪਾ ਇਹ ਚੱਲਦੇ ਆ, ਠੀਕ ਹੈ ਠੀਕ ਹੈ ਬਾਈ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ। ਹਾਂਜੀ, ਨਹੀਂ ਬਸ।
ਚਾਹ ਪਾਣੀ
ਹਾਂਜੀ।
ਦੇਖ ਕੇ ਸੁਣ ਕੇ ਜੇ ਮੈਂ ਅੱਖਾਂ ਬੰਦ ਕਰਾਂ ਤਾਂ ਤਾਂ ਵੀ ਕੰਬਾਈਨਾਂ ਤਾਂ ਲਗਭਗ ਆਪਣੇ ਪੰਜਾਬ ਦੀਆਂ ਨੜਿਨਵੇਂ ਪਰਸੈਂਟ ਹੀ ਆਪਣੇ ਪੰਜਾਬ ਦੇ ਵਿੱਚ ਬਣਦੀਆਂ, ਪੂਰੇ ਇੰਡੀਆ ਨੂੰ ਵਿਕਦੀਆਂ। ਆਹ ਜਿਹੜੀ ਸੰਦ ਇੰਡਸਟਰੀ ਆ ਨਾ, ਇਹਨੇ ਪੰਜਾਬ ਨੂੰ ਬਹੁਤ ਉੱਚਾ ਚੁੱਕਿਆ। ਪੰਜਾਬ
ਨਾ ਨਾ, ਜਦੋਂ ਫੈਨਾਂ ਨੇ ਮਿਲਣਾ ਸੀ ਉਦੋਂ ਤਾਂ ਭੱਜੇ ਜਾਂਦੇ ਸੀ।
ਕਿਹੜਾ ਪਿੰਡ ਆਪਣਾ? ਕਿੱਕਰ ਖੇੜਾ ਡੰਗਰ ਪਿੰਡ। ਮੈਂ ਵੀਡੀਓ ਬਹੁਤ ਦੇਖਦਾ ਮੈਂ ਕੁੜੀਆਂ ਦੀ, ਬਹੁਤ ਤੁਹਾਡੇ ਨਾਲ ਖੇਤ ਕੰਮ ਕਰਾਉਂਦੀਆਂ ਹਨਾ, ਲੜਦੀਆਂ ਵੀ ਬਹੁਤ ਆ ਤੁਹਾਨੂੰ ਇਹ, ਲੜਦੀਆਂ ਵੀ ਬਹੁਤ ਆ ਤੁਹਾਨੂੰ ਇਹ। ਜਦੋਂ ਤੁਸੀਂ ਬਿਮਾਰ ਜਿਹੇ ਹੋ ਗਏ ਸੀ ਪਿੱਛੇ ਹਨਾ, ਰੋਕਦੀਆਂ ਵੀ ਸੀ ਹਨਾ।
ਹਾਂਜੀ।
ਨਹੀਂ ਸ਼ਾਬਾਸ਼।
ਸ਼ੌਂਕ ਹੈ ਵੀਰੇ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਬੋਹਰ।
ਕਿਹੜਾ ਫਿਰ ਤਾਂ ਲੱਗ ਗਿਆ ਸਾਡੇ। ਨਹੀਂ ਨਹੀਂ, ਕੋਈ ਨਹੀਂ ਜੀ, ਐਨ ਜੀ ਐਨ।
ਹੁਣ ਜਿਹੜੀ ਨਹਿਰਾਂ ਤੋਂ ਪਾਣੀ ਅਹ, ਦੂਜੀ ਸਾਈਡ ਲੈ ਕੇ ਗਏ ਆ, ਕਿੰਨੇ
ਵਧੀਆ ਸੀ ਬਹਿਣ ਨੂੰ ਥਾਂ। ਹਾਂ ਹਾਂ ਹਾਂ।
ਮੈਂ ਸੋਚ ਨਹੀਂ ਜਾਂਦੀ। ਕਿਵੇਂ ਲੱਗਿਆ, ਕਿਵੇਂ ਲੱਗਿਆ ਵੀਰੇ ਮਿਲ ਕੇ ਸਾਨੂੰ?
ਵੈਸੇ ਤਾਂ ਚਲੋ ਆਉਂਦੇ ਜਾਂਦੇ।
ਦਿੱਕਤ ਪਰੇਸ਼ਾਨੀ ਦੀ ਕੋਈ?
ਕਦੇ ਨੰਗਿਆ ਟੱਪਿਆ ਜ਼ਰੂਰ ਆਈ ਉੱਥੇ ਆ ਹੁਣ ਉੱਤੇ।
ਠੀਕ ਹੈ, ਠੀਕ ਹੈ ਵੀਰੇ, ਠੀਕ।
ਠੀਕ ਹੈ ਬਾਈ ਜੀ।
ਠੀਕ।
ਮੈਂ ਤਾਂ ਇੱਥੇ ਰਹਿਣਾ ਜੀ, ਦਾਦਾ ਕੋਲੇ, ਆਪਦੇ ਕੋਲ, ਚਾਚਾ ਕੋਲੇ। ਨਹੀਂ, ਇੱਥੇ ਵਧੀਆ ਜੀ। ਇੱਥੇ ਨਾ ਭੈਣੇ, ਆ ਪੇਜ ਕੀ ਆਪਣਾ ਹੀ?
Jot Khaira ਵੀਰੇ।
ਆ ਦੱਸ ਦਿਓ।
ਜਿਹੜੇ ਸਬਸਕ੍ਰਾਈਬ ਕਰਨਾ ਚੈਨਲ ਸਬਸਕ੍ਰਾਈਬ, ਮੇਨ ਤਾਂ ਚੈਨਲ ਹੀ ਹੈ ਬੱਚਾ।
ਵਲੌਗ ਵੀ ਬਣਾਉਂਦੇ ਹੋ ਭੈਣੇ?
ਯੈਸ ਵੀਰੇ।
ਚਲੋ ਵਧੀਆ ਜੀ ਫਿਰ ਤਾਂ।
ਉਹ ਕੰਮ ਨਹੀਂ ਆਪਣਾ ਖੇਤੀਬਾੜੀ ਵਾਲਾ।
ਨਹੀਂ ਨਹੀਂ, ਬਹੁਤ ਵਧੀਆ ਜੀ ਭੈਣੇ। ਆ ਤੁਹਾਡੇ ਵਰਗੀਆਂ ਨਾ ਕੁੜੀਆਂ ਮੈਨੂੰ ਲੱਗਦਾ ਅੱਜ ਤੋਂ ਲੱਭਣੀਆਂ ਨਹੀਂ ਪੰਜਾਬ 'ਚ, ਕਿਉਂਕਿ ਬਾਹਰ ਦਾ ਹਾਲ ਜਿਹੜਾ ਵੇਖ ਲਾਏ ਨਾ ਅਸੀਂ।
ਹਾਂਜੀ।
ਅਸੀਂ ਵੀ ਵਿਆਹ ਕਰਾਵਾਂਗੇ ਨਾ, ਇੰਡੀਆ ਕਰਾਵਾਂਗੇ।
ਓਕੇ।
ਕੋਈ ਸੇਵਾ ਪਾਣੀ, ਕੋਈ ਗਲਤੀ ਭੁੱਲੀ ਮਾਫ
ਕਮੀ ਨਹੀਂ ਰਹਿਣ ਦਿੱਤੀ ਵੀਰੇ। ਕਿੱਥੋਂ ਆਏ ਅੰਕਲ?
ਸਾਡਾ ਬਰਨਾਲਾ।
ਠੀਕ ਹੈ, ਠੀਕ ਹੈ।
ਸਾਡਾ ਹਰਦਾਸਪੁਰਾ ਪਿੰਡ ਆ।
ਤੁਸੀਂ ਮੈਸੇਜ ਕਰੀ? ਅੱਛਾ ਅੱਛਾ, ਠੀਕ।
ਅਸੀਂ ਕਰਾਂਗੇ।
ਬਹੁਤ ਵਧੀਆ ਲੱਗਿਆ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਦੱਸੋ। ਕੋਈ ਗੱਲ ਨਹੀਂ, ਅਸੀਂ ਉੱਥੇ ਤੇ ਆ ਜਾਣਾ ਸੀ, ਸਾਨੂੰ ਮੱਸਿਆ ਦਾ ਭੁਲੇਖਾ ਹੋ ਗਿਆ। ਵਧੀਆ ਨਹੀਂ ਮੱਸਿਆ ਤੇ ਜਾਣਾ, ਤਾਂ ਕਰਕੇ ਅਸੀਂ ਦੋ ਤਿੰਨ ਘੰਟੇ ਚਲੇ ਗਏ।
ਬਹੁਤ ਵਧੀਆ ਲੱਗਦਾ।
ਹਾਂ, ਹਾਂ,
ਕਮੈਂਟ ਕਰਦੇ ਨੇ ਇੰਨੇ ਸੋਹਣੇ ਕਮੈਂਟ, ਉਹ ਫਿਰ ਜਿਹੜੇ ਦੂਜੇ ਗੰਦੇ
ਉਹ ਵਿੱਚ ਹੈ ਹੁੰਦਾ
ਲੱਗਦਾ ਹੀ ਨਹੀਂ ਸੱਚੀ।
ਨਹੀਂ, ਚੱਲ ਕੋਈ ਨਹੀਂ, ਫੇਰ ਹਾਂਜੀ ਹਾਂਜੀ।
ਆ ਦੇਖੋ ਭਾਂਜਾ
ਇਹ ਮਾੜਾ ਨਹੀਂ ਹੈ ਸਰੀਰ ਯਾਰ।
ਵੀਰੇ, ਕੀ ਹਾਲ ਚਾਲ? ਤੁਸੀਂ ਤੁਸੀਂ
ਹੋਰ ਜੀ, ਠੀਕ ਹੋ?
ਲਾਡੀ ਬਾਈ।
ਕੱਲ ਸ਼ਾਮ ਨੂੰ ਆਇਆ ਸੀ ਮੈਂ, ਬਸ ਦਸ ਮਿੰਟ ਆਇਆ ਮੈਂ।
ਹੈਲੋ, ਕਿਹੜਾ ਪਿੰਡ ਆਪਣਾ? ਜੰਡ ਵਾਲਾ। ਅੱਛਾ, ਨੇੜੇ ਹੀ ਹੈ ਹਨਾ?
ਅਸੀਂ ਬਹੁਤ ਟਾਈਮ ਹੋ ਗਿਆ, ਜੈਮਲ ਪਾਪਾ ਹੀ ਕਰਦੇ ਹੁੰਦੇ ਹੈਗੇ ਆ।
ਅੱਛਾ, ਚਲੋ ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਮਿਲ ਕੇ ਤੁਹਾਨੂੰ। ਹਾਂਜੀ ਹਾਂਜੀ, ਮੈਂ ਪਲੱਸ ਟੂ ਚ ਹਾਂ, ਤੁਹਾਡੇ ਤੋਂ ਦੋ ਸਾਲ ਵੱਡੀ ਹਾਂ।
ਠੀਕ ਹੈ ਜੀ।
ਮੈਂ ਵੀ ਇਹੀ ਜਿਹੀ ਰਹਿੰਦੀ ਹੁੰਦੀ ਸੀਗੀ, ਮੈਂ ਤਾਂ ਵਾਲ ਹੁਣ ਹੀ ਰੱਖਿਆ ਅੰਕਲ।
ਆ ਸ਼ੁਰੂ ਕਰੋ।
ਅੱਛਾ, ਕਰਦੇ ਮੇਰੇ
ਆੜ ਬੇਲੀ ਮਿਲ ਗਏ। ਇਹ ਸਿੰਮੀ ਵਾਲੇ ਬੇਲੀ।
ਅੱਛਾ ਅੱਛਾ, ਚਾਚਾ।
ਇਹ ਚਾਚੇ ਵਾਲੇ।
ਆਣ ਬਾਣ ਸ਼ਾਨ ਕੋੜੀਆਂ ਕੋਲੇ ਆ ਗਏ ਹਾਂ। ਸਤਿ ਸ਼੍ਰੀ ਅਕਾਲ। ਨਹੀਂ
ਤੁਹਾਨੂੰ ਤਾਂ ਦੂਰ ਲੱਗਦਾ ਨਹੀਂ ਪੰਜਾਬ ਤੋਂ। ਨਾ ਤੁਸੀਂ ਦੱਸੋ ਜੀ। ਬਹੁਤ ਸੋਹਣਾ ਬੋਲਦੇ। ਹਾਂ ਹਾਂ ਹਾਂ, ਬਸ
ਪੂਰੇ ਮੁੜਕੋ ਮੁੜਕੀ ਹੋਏ ਪਏ ਆ।
ਠੀਕ ਹੈ। ਦੋਨੇ ਕੁੜੀਆਂ।
ਕੋਈ ਗੱਲ ਨਹੀਂ।
ਰੱਖ ਕੇ ਦੇ ਬਾਪੂ, ਦੇ ਦੇ ਲੈ, ਨਹੀਂ ਲੈ ਕੇ ਦਿੰਦੇ ਅਸੀਂ ਤੈਨੂੰ, ਦੇ ਦੇ।
ਲੱਟਰੀ ਲੈ ਕੇ ਦਵਾਂਗੇ।
ਇੱਦਾਂ ਲੈ ਲੈ, ਕੁੱਤੇ ਨੇ ਮੈਨੂੰ ਬੜਾ ਜੱਗ ਨਹੀਂ ਦਿੱਤਾ। ਲੈ ਇਹਨੂੰ ਭਾਈ ਦੇਖੀ।
ਸੀਗੇ।
ਹਾਂ, ਕਿੰਨਾ ਸੋਹਣਾ ਪਤਲਾ ਪਤਲਾ ਪੇਂਟ। ਵਾਓ ਚਾਚੀ ਜੀ, ਤੁਸੀਂ ਤਾਂ ਮੇਰੇ ਨਾਲੋਂ ਵੀ ਘੈਂਟ ਕਰਦੇ ਹੋ। ਤੂੰ ਤਾਂ ਪਹਿਲਾਂ ਦੀ ਨਾ।
ਤੂੰ ਤਾਂ ਫਸਟ ਟਾਈਮ ਟਰਾਈ ਕੀਤਾ ਸੀ, ਚਾਚੀ ਤੋਂ ਤਾਂ ਪੂਰਾ।
ਵਾਓ,
ਮੈਂ ਸਿੱਖੀ ਵੀ ਹਾਂ।
ਹੂੰ try.
You welcome.
ਮੈਂ ਤੁਹਾਨੂੰ ਯੋਗਾ ਸਿਖਾ ਦੂੰ।
ਨਹੀਂ, ਪਹਿਲਾਂ ਚਾਹ ਪਾਣੀ ਤਾਂ ਕੁਛ ਲਓ, ਕੁਛ ਤਾਂ ਲਓ, ਕੋਲਡ ਡਰਿੰਕ ਲਿਆ।
ਨਹੀਂ ਚਾਚੀ ਜੀ, ਬਸ ਨਹੀਂ।
ਮੈਂ ਤੁਹਾਨੂੰ ਯੋਗਾ ਸਿਖਾ ਦੂੰ ਚਾਚੀ ਜੀ।
ਇੰਨਾ ਕੀ ਖਾਇਆ
ਉਹਨਾਂ ਨੇ ਸਮੋਸੇ ਤੇ ਉਹ ਕੋਲਡ ਡਰਿੰਕ ਵਗੈਰਾ ਆਤੀ ਨਾ, ਇੱਕ ਗਰਮੀ ਵਾਲੀ ਆ।
ਚਾਚੀ ਡੀਲ ਕਰ ਲੈਂਦੇ ਆ।
ਉਹ ਤਾਂ ਹਜੇ ਬ੍ਰੈਡਾਂ ਵਾਲਾ ਜੁਗਾੜ ਹੋਰ ਚੱਕੀ ਆਉਣਾ।
ਸੱਚ ਮੈਂ ਸੁਣਿਆ ਐਕਸੀਡੈਂਟ ਹੋ ਗਿਆ, ਮੈਨੂੰ ਕੁਲਵੀਰ ਵੀਰ ਨੇ ਦੱਸਿਆ।
ਹਾਈ ਚਾਚੀ।